ਰੂਸ ਦਾ ਬਾਦਸ਼ਾਹ ਪੀਟਰ। ਰੂਸ ਦਾ ਬਾਦਸ਼ਾਹ ਪੀਟਰ ਆਪਣੇ ਦੇਸ਼ ਦੀ ਤਰੱਕੀ ਲਈ ਬਹੁਤ ਚਾਹਵਾਨ ਸੀ। ਇਸ ਕਾਰਨ ਉਹ ਬਹੁਤ ਸਮੇਂ ਤੱਕ ਯੂਰਪ ਦੇ ਦੇਸ਼ਾਂ ਵਿੱਚ ਰਿਹਾ ਤਾਂ ਕਿ ਉਹ ਉਹਨਾਂ ਦੇਸ਼ਾਂ ਦੀ ਉੱਨਤੀ ਦੇ ਵਾਂਗ ਹੀ ਆਪਣੇ ਰੂਸ ਨੂੰ ਵੀ ਅੱਗੇ ਲਿਜਾ ਸਕੇ। ਉਸ ਸਮੇਂ ਦੌਰਾਨ ਉਹ ਇੱਕ ਮਜ਼ਦੂਰ ਦਾ ਭੇਸ ਬਣਾ ਕੇ ਹਾਲੈਂਡ ਦੇਸ਼ ਵਿੱਚ ਗਿਆ ਅਤੇ ਉੱਥੇ ਮੁੱਦਤਾਂ ਤੱਕ ਜਹਾਜ਼ਾਂ ਦਾ ਕੰਮ ਸਿੱਖਦਾ ਰਿਹਾ, ਪੂਰਾ ਕਾਰੀਗਰ ਬਣ ਗਿਆ। ਉੱਥੇ ਉਹਨੂੰ ਉਹ ਰੂਸੀ ਵੀ ਮਿਲੇ ਜਿਹੜੇ ਉਹਨੇ ਬਗਾਵਤ ਦੇ ਜੁਰਮ ਵਿੱਚ ਮੁਲਕ ਬਦਰ ਕੀਤੇ ਹੋਏ ਸਨ। ਉੱਥੇ ਰਹਿ ਕੇ ਉਹਨਾਂ ਦਾ ਚਾਲ ਚੱਲਣ ਠੀਕ ਹੋ ਚੁੱਕਾ ਸੀ। ਬਾਦਸ਼ਾਹ ਨੇ ਤਾਂ ਪਛਾਣ ਲਿਆ, ਲੇਕਿਨ ਉਹ ਬਾਦਸ਼ਾਹ ਨੂੰ ਇਸ ਭੇਦ ਵਿੱਚ ਭੇਸ ਵਿੱਚ ਨਾ ਪਛਾਣ ਸਕੇ। ਬਾਦਸ਼ਾਹ ਨੇ ਉਹਨਾਂ ਨੂੰ ਪੁੱਛਿਆ, "ਤੁਸੀਂ ਕੌਣ ਹੋ ਅਤੇ ਕਿੱਥੋਂ ਆਏ ਹੋ?" ਉਹਨਾਂ ਨੇ ਉੱਤਰ ਦਿੱਤਾ, "ਅਸੀਂ ਰੂਸੀ ਹਾਂ, ਰੂਸ ਤੋਂ ਨਿਕਾਲੇ ਹੋਏ ਹਾਂ।" ਬਾਦਸ਼ਾਹ ਨੇ ਕਿਹਾ, "ਮੈਂ ਵੀ ਰੂਸ ਤੋਂ ਆਇਆ ਹਾਂ।" ਇੰਨਾ ਕਹਿਣਾ ਸੀ ਕਿ ਆਪਸ ਵਿੱਚ ਵਧੇਰੇ ਪ੍ਰੇਮ ਹੋ ਗਿਆ। ਜਦ ਬਾਦਸ਼ਾਹ ਵਾਪਸ ਆਉਣ ਲੱਗੇ ਤਾਂ ਉਹਨਾਂ ਨੇ ਕਿਹਾ ਹੈ, "ਚਲੋ, ਤੁਸੀਂ ਵੀ ਮੇਰੇ ਨਾਲ ਚਲੋ। ਮੇਰੀ ਬਾਦਸ਼ਾਹ ਨਾਲ ਦੋਸਤੀ ਹੈ, ਮੈਂ ਤੁਹਾਡੀ ਸਿਫਾਰਸ਼ ਕਰ ਦਿਆਂਗਾ। ਉਹ ਤੁਹਾਨੂੰ ਕੁਝ ਨਹੀਂ ਕਹੇਗਾ।" ਉਹਨਾਂ ਨੇ ਮਨਜ਼ੂਰ ਕਰ ਲਿਆ। ਜਦ ਰੂਸ ਦੀ ਬੰਦਰਗਾਹ 'ਤੇ ਪਹੁੰਚੇ ਤਾਂ ਅੱਗੇ ਬੜੇ-ਬੜੇ ਅਫ਼ਸਰ ਬਾਦਸ਼ਾਹ ਦੇ ਸਵਾਗਤ ਲਈ ਖੜ੍ਹੇ ਸਨ। ਖੂਬ ਵਾਜੇ ਵੱਜਣ ਲੱਗੇ, ਆਤਿਸ਼ਬਾਜ਼ੀਆਂ ਚੱਲਣ ਲੱਗ ਪਈਆਂ ਕਿ ਸਾਡਾ ਬਾਦਸ਼ਾਹ ਆਇਆ ਹੈ। ਜਦ ਉਹਨਾਂ ਲੋਕਾਂ ਨੇ ਦੇਖਿਆ ਕਿ ਇਹ ਤਾਂ ਉਹੀ ਹੈ ਜਿਹੜਾ ਸਾਡੇ ਨਾਲ ਮਜ਼ਦੂਰੀ ਕਰਦਾ ਸੀ, ਤਾਂ ਹੈਰਾਨ ਰਹਿ ਗਏ। ਠੀਕ ਇਸੇ ਤਰ੍ਹਾਂ ਸੰਤ ਸਾਡੇ ਜਿਹੇ ਬਣ ਕੇ ਰਹਿੰਦੇ ਹਨ ਅਤੇ ਸਾਡੇ ਜਿਹਾ ਹੀ ਜੀਵਨ ਜਿਉਂਦੇ ਹਨ। ਲੇਕਿਨ ਜਦ ਸਾਡੀਆਂ ਅੱਖਾਂ ਖੁੱਲ੍ਹਦੀਆਂ ਨੇ ਤਾਂ ਪਤਾ ਲੱਗਦਾ ਹੈ ਕਿ ਉਹ ਕੌਣ ਹਨ ਅਤੇ ਕਿਸ ਹਸਤੀ ਦੇ ਮਾਲਕ ਹਨ।